ਮੇਅਰ ਸਾਹਿਬ ਦਾ
ਓਏ ਯਾਰ, ਚੌਕੀ ਪਿੱਛੇ ਕਰ।
ਸਾਰੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਬਖਸ਼ਿਆ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਮੈਂ ਉਹਨਾਂ ਦੇ ਵਿਸ਼ਵਾਸ ਨੂੰ ਪੂਰਾ ਕਾਇਮ ਰੱਖਦੇ ਹੋਏ ਜੋ ਮੇਅਰ ਸਾਹਿਬ ਇਮਾਨਦਾਰੀ ਨਾਲ ਸ਼ਹਿਰ ਦੇ ਕੰਮਾਂ ਲਈ ਜੋ ਮੇਰੀ ਡਿਊਟੀ ਲਾਉਣ, ਮੈਂ ਉਹ ਤਨ ਮਨ ਨਾਲ ਨਿਭਾਊਂਗਾ।
ਸਮਾਂ ਮਿਲਿਆ ਇੰਨੇ ਸਮੇਂ
ਡਿਪਟੀ ਮੇਅਰ ਚੁਣੇ ਗਏ ਨੇ ਸ਼ਾਮ ਲਾਲ ਜੈਨ ਜੀ। ਬਹੁਤ ਹੀ ਮਿਹਨਤੀ ਇਨਸਾਨ ਨੇ। ਇਹਨਾਂ ਦੇ ਬਾਰੇ ਇਹਨਾਂ ਦੇ ਏਰੀਏ 'ਚ ਜਿੰਨੀ ਵਾਰੀ ਵੀ ਅਸੀਂ ਪੁੱਛਿਆ ਤੇ ਬਹੁਤ ਹੀ ਪੋਜ਼ਿਟਿਵ ਸਾਨੂੰ ਰਿਸਪੌਂਸ ਆਇਆ। ਉਮੀਦ ਕਰਦਾ ਉਸੇ ਪੋਜ਼ਿਟਿਵਿਟੀ ਨਾਲ ਤੇ ਅਣਥੱਕ ਮਿਹਨਤ ਕਰਕੇ ਸ਼ਹਿਰ ਦੇ ਵਿਕਾਸ ਦੇ ਵਿੱਚ ਵੀ ਓਨਾ ਹੀ ਯੋਗਦਾਨ ਤੇ ਸਹਿਯੋਗ ਪਾਉਣਗੇ। ਤੇ ਇਸੇ ਮਿਹਨਤ ਨੂੰ ਦੇਖਦੇ ਹੋਏ ਸਾਡੀ ਸਾਰੀ ਕਾਉਂਸਲਰਸ ਦੀ ਟੀਮ ਨੇ ਅਨਅਪੋਜ਼ਡ ਜੋ ਹੈ ਸ਼ਾਮ ਲਾਲ ਜੈਨ ਜੀ ਨੂੰ ਸੀਨੀਅਰ ਡਿਪਟੀ ਮੇਅਰ ਚੁਣਿਆ।
ਅੱਛਾ, ਕਿੰਨੀਆਂ ਵੋਟਾਂ ਇਹਨਾਂ ਨੂੰ ਪਈਆਂ?
42 ਕਾਉਂਸਲਰ ਮੌਜੂਦ ਸੀਗੇ, ਉਹਨਾਂ ਦੇ ਵਿੱਚੋਂ 30 ਕਾਉਂਸਲਰ ਨੇ ਪਹਿਲਾਂ ਜੈਨ ਸਾਹਿਬ ਨੂੰ ਵੋਟ ਪਾਈ। ਉਸ ਤੋਂ ਬਾਅਦ ਕਾਂਗਰਸ ਦੇ ਜੋ ਉਮੀਦਵਾਰ ਸੀਗੇ ਸਰਦਾਰ ਲੱਡੂ ਜੀ, ਉਹਨਾਂ ਨੇ ਆਪਦਾ ਜੋ ਕੈਂਡੀਡੇਟ ਉਹ ਵਾਪਸ ਲਿੱਤਾ।
ਦੇਖ ਰਹੇ ਹੋ।